ਆਪਾਂ ਸਾਰੇ ਜਾਣਦੇ ਹਾਂ ਵੀ ਜਿਹੜੀ ਮੌਜੂਦਾ ਪੰਜਾਬ ਦੇ ਵਿੱਚ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਜਿਹਦੇ ਮੁਖੀਆ ਭਗਵੰਤ ਮਾਨ ਜੀ ਹੈ, ਉਹ ਜਿਸ ਤਰੀਕੇ ਦੇ ਨਾਲ ਦਮਨਕਾਰੀ ਨੀਤੀਆਂ ਅਪਣਾ ਰਹੇ ਹੈ, ਵਿਪਕਸ਼ ਨੂੰ ਕਿਸ ਤਰੀਕੇ ਦੇ ਨਾਲ ਉਹਦੀ ਆਵਾਜ਼ ਦਬਾਣੀ ਹੈ, ਜੇ ਕੋਈ ਵਿਪਕਸ਼ ਦਾ ਨੁਮਾਇੰਦਾ ਉਹਨਾਂ ਦੇ ਖਿਲਾਫ ਗੱਲ ਕਰਦਾ ਵੈ, ਉਹਨੂੰ ਕਿਸ ਤਰੀਕੇ ਦੇ ਨਾਲ ਉਹਦੇ ਖਿਲਾਫ ਵਿਜੀਲੈਂਸ ਦਾ ਜਾਂ ਹੋਰ ਡਰ ਕਰਕੇ ਉਹਨੂੰ ਚੁੱਪ ਕਰਾਉਣਾ ਮੈਂ, ਇਹ ਪਰੰਪਰਾ ਲੰਬੀ ਚੱਲਦੀ ਆ ਰਹੀ ਹੈ। ਲੇਕਿਨ ਜਿਹੜੀ ਲੇਟੈਸਟ ਅੱਜ ਸਵੇਰੇ ਸਾਡੇ ਪੰਜਾਬ ਦੇ ਇੱਕ ਬਹੁਤ ਵੱਡੇ ਬਿਲਡਰ, ਕੋਲੋਨਾਈਜ਼ਰ ਔਰ ਅਕਾਲੀ ਦਲ ਦੇ ਪੂਰਬ ਦੇ ਵਿੱਚ ਦੋ ਵਾਰੀ ਵਿਧਾਨ ਸਭਾ ਦਾ ਚੁਣਾਵ ਲੜੇ ਖਰੜ ਤੋਂ ਸ਼੍ਰੀਮਾਨ ਸਰਦਾਰ Ranjit Singh Gill ਸਾਹਿਬ, ਜਿਨ੍ਹਾਂ ਦੀ ਇੱਕ ਬਹੁਤ ਵੱਡੀ ਗਿਲਕੋ ਨਾਮ ਦੇ ਉੱਪਰ ਕੰਪਨੀ ਹੈ, ਜਿਹੜੇ ਲੋਕਾਂ ਨੂੰ ਅਫੋਰਡੇਬਲ ਰੇਟਾਂ ਦੇ ਉੱਪਰ ਘਰ ਬਣਾ ਕੇ ਦਿੰਦੇ ਆ, ਉਹਨਾਂ ਨੇ ਕੁਝ ਦਿਨ ਪਹਿਲਾਂ ਅਕਾਲੀ ਦਲ ਨੂੰ ਅਲਵਿਦਾ ਕਹਿਤਾ ਸੀ ਔਰ ਝਾੜੂ ਵਾਲਿਆਂ ਨੂੰ ਇਹ ਮਹਿਸੂਸ ਹੋਇਆ ਕਿ ਇਹ ਸਾਡੀ ਪਾਰਟੀ ਜੁਆਇਨ ਕਰਨਗੇ, ਲੇਕਿਨ ਉਹਨਾਂ ਨੇ ਜੋ ਇਹਨਾਂ ਦੀ ਨੀਤੀਆਂ ਮੈਂ ਉਹਨਾਂ ਨੂੰ ਦਰਕਿਨਾਰ ਕਰਕੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨਰਿੰਦਰ ਮੋਦੀ ਸਾਹਿਬ ਦੀ ਨੀਤੀਆਂ ਔਰ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਾਡਾ ਸਿੱਖ ਭਾਈਚਾਰਾ, ਸਾਡਾ ਦਲਿਤ ਭਾਈਚਾਰਾ, ਸਾਡਾ ਬਾਕੀ ਸਮਾਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਪਰਿਵਾਰ ਦੇ ਵਿੱਚ ਆ ਕੇ ਸਾਡੀ ਤਾਕਤ ਵਧਾ ਰਿਹਾ ਵਾ, ਉਸ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਉਹਨਾਂ ਨੇ ਕੱਲ੍ਹ ਸ਼ਾਮ ਨੂੰ ਸਾਡੇ ਹਰਿਆਣਾ ਪ੍ਰਦੇਸ਼ ਦੇ ਮੁੱਖ ਮੰਤਰੀ ਸਾਹਿਬ ਨਾਇਬ ਸਿੰਘ ਸੈਣੀ ਸਾਹਿਬ, ਸਾਡੇ ਸੂਬੇ ਦੇ ਮੀਤ ਪ੍ਰਧਾਨ ਔਰ ਜਿਨ੍ਹਾਂ ਨੇ ਲੋਕ ਸਭਾ ਦਾ ਚੁਣਾਵ ਲੜਿਆ ਲੋਕ ਸਭਾ ਚੁਣਾਵ ਲੜਿਆ ਅਨੰਦਪੁਰ ਸਾਹਿਬ ਤੋਂ, ਉਹਨਾਂ ਦਾ ਹਲਕਾ ਪੈਂਦਾ ਖਰੜ। ਐਸੇ ਮੇਰੇ ਛੋਟੇ ਭਾਈ ਸੁਭਾਸ਼ ਸ਼ਰਮਾ ਜੀ, ਉਹ ਸਾਡੀ ਲੀਡਰਸ਼ਿਪ ਦੇ ਨਾਲ ਚੰਡੀਗੜ੍ਹ ਕੱਲ ਸ਼ਾਮ ਨੂੰ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਤੇ ਸਾਨੂੰ ਬੜਾ ਚੰਗਾ ਲੱਗਾ ਕਿ ਸਾਡੇ ਪਰਿਵਾਰ ਦੇ ਵਿੱਚ ਵਾਧਾ ਹੋਇਆ ਵਾ। ਲੇਕਿਨ ਅੱਜ ਸਵੇਰ ਜਦੋਂ ਅਸੀਂ ਸੋਸ਼ਲ ਮੀਡੀਆ ਦੇਖਿਆ ਤਾਂ ਸਾਡੀ ਜਿਹੜੀ ਸੂਬੇ ਦੀ ਸਰਕਾਰ ਹੈ, ਜਿਹੜੀ Vigilance ਹੈ, ਉਹਨਾਂ ਨੇ ਅੱਜ ਸਵੇਰ ਉਹਨਾਂ ਦੇ ਘਰੇ ਸੈਕਟਰ ਦੋ ਦੇ ਵਿੱਚ ਚੰਡੀਗੜ੍ਹ ਆਪਣਾ ਪੂਰਾ ਅਮਲਾ ਲਿਜਾ ਕੇ Vigilance ਦੀ ਰੇਡ ਕੀਤੀ ਹੈ ਔਰ ਇੱਕ ਡਰਾਉਣ ਦੀ ਕੋਸ਼ਿਸ਼ ਹੈ। ਮੈਂ ਸਭ ਤੋਂ ਪਹਿਲਾਂ ਇਹਦੀ ਕਠੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਮੈਂ ਔਰ ਭਗਵੰਤ ਮਾਨ ਸਾਹਿਬ ਨੂੰ ਚੇਤਾਵਨੀ ਦਿੰਦਾ ਮੈਂ ਕਿ ਭਾਰਤੀ ਜਨਤਾ ਪਾਰਟੀ ਇੱਕ ਕੈਡਰ ਬੇਸਡ ਪਾਰਟੀ ਹੈ, ਉਹਦੇ ਕਿਸੇ ਵੀ ਕਾਰਜਕਰਤਾ ਨੂੰ ਕੋਈ ਆਂਚ ਆਏਗੀ ਤਾਂ ਪੂਰੀ ਪਾਰਟੀ ਉਹਨਾਂ ਖੜੀ ਹੋਏਗੀ। ਅੱਜ ਪੂਰੇ ਪ੍ਰਦੇਸ਼ ਭਰ ਦੇ ਵਿੱਚ ਅਸੀਂ ਲੋਕ ਉਹਨਾਂ ਦੇ ਹੱਕ ਦੇ ਵਿੱਚ ਅਸੀਂ ਸਾਰੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਵੀ ਤੁਸੀਂ ਇਕੱਲੇ ਨਹੀਂ ਹੋ, ਤੁਸੀਂ ਸਾਡਾ ਪਰਿਵਾਰ ਨੂੰ ਜੁਆਇਨ ਕੀਤਾ ਵਾ ਔਰ ਅਸੀਂ Ranjit Singh Gill ਸਾਹਿਬ ਦੇ ਪਰਿਵਾਰ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਪੂਰੀ ਭਾਰਤੀ ਜਨਤਾ ਪਾਰਟੀ, ਸਾਡੇ ਪ੍ਰਦੇਸ਼ ਦੇ ਪ੍ਰਧਾਨ ਸੁਨੀਲ ਜਾਖੜ ਸਾਹਿਬ, ਸਾਡੇ ਸੂਬੇ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਸਾਹਿਬ, ਸਾਡੀ ਪੂਰੀ ਲੀਡਰਸ਼ਿਪ ਪੰਜਾਬ ਦੀ, ਅਸੀਂ ਭਗਵੰਤ ਮਾਨ ਦੀ ਸਰਕਾਰ ਨੂੰ ਇਸ ਗੱਲ ਦੀ ਚੇਤਾਵਨੀ ਦਿੰਦੇ ਹਾਂ ਵੀ ਜਿੰਨੇ ਮਰਜ਼ੀ Vigilance ਰੇਡ ਕਰ ਲੈ, ਲੇਕਿਨ ਦੋ ਹਜ਼ਾਰ ਸਤਾਈ ਦੇ ਵਿੱਚ ਤੇਰਾ ਸੁਪੜਾ ਸਾਫ਼ ਹੋਏਗਾ। ਤੁਹਾਡੇ ਦੋ ਐਮਐਲਏ ਜਿੱਤਣਗੇ। ਜਿਸ ਤਰੀਕੇ ਦੇ ਨਾਲ ਤੁਹਾਡਾ ਪੰਜਾਬ ਦੇ ਵਿੱਚ ਹਾਲਾਤ ਬਣ ਗਏ ਹੈ, ਗੈਂਗਸਟਰ ਫਿਰੌਤੀਆਂ ਮੰਗ ਰਹੇ ਹੈ। ਹਲੇ ਕੱਲ੍ਹ ਹੀ ਸਾਡੇ ਸੂਬੇ ਦੇ ਪੂਰਬ ਡਿਪਟੀ ਸੀਐਮ, ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਸੁੱਖੀ ਰੰਧਾਵਾ ਸਾਹਿਬ ਦੇ ਬੇਟੇ ਨੂੰ, ਅਜੇ ਵੀਰ ਨੂੰ ਬਹੁਤ ਵੱਡੀ ਧਮਕੀ ਆਈ ਹੈ ਜੱਗੂਪੁਰ ਨਾਗਪੁਰੀ ਔਰ ਉਹਨਾਂ ਲੋਕ ਸਭਾ ਸਪੀਕਰ ਨੂੰ ਦਰਖਾਸਤ ਕੀਤੀ ਹੈ ਕਿ ਡੀਜੀਪੀ ਸਾਹਿਬ ਨੂੰ ਤਲਬ ਕਰੋ ਵੀ ਪੰਜਾਬ ਦੇ ਵਿੱਚ ਕੋਈ ਸੁਰੱਖਿਅਤ ਨਹੀਂ ਹੈ। ਉਸ ਪਾਸੇ ਧਿਆਨ ਨਹੀਂ ਹੈ ਕਿ ਬੀਜੇਪੀ ਜਾਂ ਬਾਕੀ ਪਾਰਟੀਆਂ ਦੇ ਲੀਡਰ ਸਾਹਿਬਾਨ ਨੂੰ ਕਿਸ ਤਰੀਕੇ ਨਾਲ ਅਸੀਂ ਦਬੋਚਣਾ ਮੈਂ, ਡਰਾਉਣਾ ਮੈਂ। ਇਹ ਜਿਹੜੀ ਨੀਤੀ ਹੈ, ਇਹ ਕੋਈ ਪੰਜਾਬ ਵਾਸਤੇ ਚੰਗੀ ਨਹੀਂ ਹੈ। ਜਿੰਨੀ ਭਾਜੀ ਪਾਉਂਗੇ ਤੇ ਭਾਜੀ ਫਿਰ ਮੁੜਦੀ ਹੈ। ਜੇ ਸੇਰ ਪਾਵਾਂਗੇ, ਸਵਾ ਸੇਰ ਅਸੀਂ ਮੋੜਾਂਗੇ। ਇਸ ਕਰਕੇ ਅਸੀਂ ਅੱਜ ਇਸ ਗੱਲ ਦੀ ਸਾਰੀ ਸਾਡੀ ਲੀਡਰਸ਼ਿਪ ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਕਿ ਜਿਹੜਾ ਵੀ ਇਹ ਵਿਜੀਲੈਂਸ ਦਾ ਇੱਕ ਡਰਾ ਪਾਉਣ ਦੀ ਖਾਤਰ ਉਹਨਾਂ ਨੂੰ ਪਰਿਵਾਰ ਦੇ ਉੱਪਰ ਰੇਡ ਕੀਤਾ ਗਿਆ ਵਾ, ਇਹ ਵੈਂਡੇਟਾ ਵਾ, ਇਹ ਬਦਲੇ ਦੀ ਭਾਵਨਾ ਵਾ ਕਿ ਜਿਸ ਬੰਦੇ ਨੇ ਆਪਣੇ ਮਨ ਦੇ ਨਾਲ, ਆਪਣੀ ਇੱਛਾ ਦੇ ਨਾਲ ਮੋਦੀ ਸਾਹਿਬ ਦੀ ਨੀਤੀਆਂ ਨੂੰ ਦੇਖਦੇ ਹੋਏ ਭਾਰਤੀ ਜਨਤਾ ਪਾਰਟੀ ਜੁਆਇਨ ਕੀਤਾ ਵਾ, ਉਹਦੇ ਘਰ ਦੇ ਉੱਪਰ ਸੁਬਹ ਰੇਡ ਹੋ ਜਵੇ। ਤੇ ਇਸ ਤੋਂ ਸਾਫ਼ ਸਾਰੇ ਤੁਸੀਂ ਬਹੁਤ ਸੂਝਵਾਨ ਪੱਤਰਕਾਰ ਹੋ, ਇਸ ਤੋਂ ਸਾਫ਼ ਪਤਾ ਲੱਗਦਾ ਕਿ ਇਸ ਸਰਕਾਰ ਦੀ ਕੀ ਮਨਸ਼ਾ ਵਾ, ਕੀ ਸੋਚ ਹੈ। ਇਸ ਗੱਲ ਨੂੰ ਲੈ ਕੇ ਅਸੀਂ ਤੁਹਾਨੂੰ ਅੱਜ ਖੇਚਲ ਦਿੱਤੀ ਹੈ।